ਇਹਦੇ 'ਚ ਮੋਸਟਲੀ ਜਿੱਦਾਂ ਜੇ ਜਿਹੜੇ ਜੇ ਡਾਟਾ ਇਹਦਾ ਵੇਖੀਏ ਤਾਂ ਇਹਦਾ ਮੋਸਟਲੀ ਹੁੰਦਾ ਜਿਨ੍ਹਾਂ ਦਾ ਆਪਣਾ ਬਚਪਨ 'ਚ ਬੈਡ ਐਕਸਪੀਰੀਅੰਸਿਸ ਹੋਣ ਜਿਨ੍ਹਾਂ ਨੂੰ, ਉਹ ਜ਼ਿਆਦਾਤਰ ਹੁੰਦੇ ਆ। ਪਲੱਸ ਜ਼ਿਆਦਾ ਲਾ ਲਓ ਵੀ ਜਾਂ ਇੱਕ ਇੱਕ ਕੈਮੀਕਲ ਰਿਐਕਸ਼ਨ ਟਾਈਪ ਲਾ ਲਓ ਦਿਮਾਗ ਦਾ ਕਿ ਉਹ ਹੁੰਦਾ ਵਾ ਇਹਦਾ ਮੋਸਟਲੀ ਕਾਰਨ। ਕੰਨੀ ਸੁਣਿਆ ਜਿੱਦਾਂ ਉਹ ਆ ਫੇਮਸ ਕਮੇਡੀਅਨ ਰਾਹੁਲ ਦੂਆ ਲੁਧਿਆਣੇ ਦਾ ਵਾ, ਉਹਨੇ ਹੁਣ ਆਣ ਕੇ ਮਤਲਬ ਉਹਨੇ ਓਪਨਲੀ ਕਿਹਾ ਵਾ ਵੀ ਹਾਂ ਮੇਰੇ ਨਾਲ ਹੋਇਆ ਬਚ ਜਿਹੜਾ ਜਿਨਸੀ ਅਤੇ ਜਿਸਮੀ ਸ਼ੋਸ਼ਣ ਜਿਹੜਾ, ਇਹਨੂੰ ਗਰੂਮਿੰਗ ਗੈਂਗ ਕਹਿੰਦੇ ਆ। ਮਤਲਬ ਜਿਹੜੇ ਸਿਆਣੇ ਆ ਜਿੱਦਾਂ ਕਮੇਡੀਅਨ ਮਸ਼ਹੂਰ ਸਜਾਦ ਜਾਨੀ, ਵਧੀਆ ਦੋਸਤੀ ਆ, ਅਤੇ ਉਹ ਹਮੇਸ਼ਾ ਹੀ ਇਸ ਚੀਜ਼ ਨਾਲ ਇੱਕ ਵੱਖਰੇਪਨ ਨੂੰ ਐਕਸੈਪਟ ਕਰਦਾ ਵਾ ਵੀ ਵਧੀਆ ਰਿਸਪੈਕਟ ਕਰਦੇ ਇਸ ਗੱਲ ਦੀ। ਇਹ ਨਹੀਂ ਕਿ ਕਦੀ ਕਿ ਤੇਰ ਮੇਰ ਜਾਂ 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 ਵੀ ਅਸੀਂ ਚੰਗਾ ਤੂੰ ਚੰਗਾ ਤੇਰੇ 'ਚ ਆਹ ਮਾੜੀ ਆਹ ਕਹਾਣੀ ਆ, ਵੀ ਇੱਕ ਦੂਜੇ ਨੂੰ ਜਾਣਨ ਦੀ ਹੋ ਸਕਦਾ ਵੀ ਕਈ ਕੋਈ ਕਦੀ ਪ੍ਰੈਸ਼ਨ ਹੋਇਆ ਹੋਵੇ, ਨਹੀਂ ਤੇ ਇੱਧਰ ਬਾਰੇ ਤੇ ਇਸ ਗੱਲ ਬਾਰੇ ਤੇ
ਰਾਸ਼ਟਰਪਤੀ ਹਾਂ ਮੈਂ।
ਗੱਲਬਾਤ ਕਰਦੇ ਹਾਂ ਗਰੂਮਿੰਗ ਗੈਂਗਸ ਬਾਰੇ। ਅਤੇ ਇਹ ਸਪੈਸ਼ਲੀ ਜਿੱਦਾਂ ਹੁਣ ਰੀਸੈਂਟ ਕੇਸ ਆਏ ਆ ਇੰਗਲੈਂਡ ਦੇ ਵਿੱਚ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਅੱਜ। ਅਤੇ ਇਹ ਗਰੂਮਿੰਗ ਗੈਂਗ ਜਿੱਦਾਂ ਹੁੰਦਾ ਵਾ ਕਿ ਨਾਬਾਲਗ ਬੱਚਿਆਂ, ਸਪੈਸ਼ਲੀ ਬੱਚਿਆਂ ਨੂੰ ਜਿਹੜਾ ਜਿਨਸੀ ਅਤੇ ਜਿਸਮੀ ਸ਼ੋਸ਼ਣ ਜਿਹੜਾ, ਇਹਨੂੰ ਗਰੂਮਿੰਗ ਗੈਂਗ ਕਹਿੰਦੇ ਆ। ਮਤਲਬ ਜਿੱਦਾਂ ਐਕਸਪਲੋਇਟ ਜਿਹੜਾ ਜਿਨਸੀ ਅਤੇ ਜਿਸਮੀ ਸ਼ੋਸ਼ਣ ਜਿਹੜਾ, ਇਹਨੂੰ ਗਰੂਮਿੰਗ ਗੈਂਗ ਕਹਿੰਦੇ ਆ। ਮਤਲਬ ਜਿੱਦਾਂ ਐਕਸਪਲੋਇਟੇਸ਼ਨ ਕਹਿ ਦਿਓ ਫਿਜ਼ੀਕਲ ਜਾਂ ਰਿਲੀਜੀਅਸ ਜਾਂ ਮੈਂਟਲ। ਰੀਸੈਂਟ ਜਿਹੜਾ ਇੰਜੈਕਸ਼ਨ ਨਾਂ ਦੀ ਸੰਸਥਾ ਨੇ ਜਿਹੜਾ ਕੀਤਾ ਸੀ ਇੰਗਲੈਂਡ ਦੇ ਵਿੱਚ, ਉਹ ਇੱਕ ਸੋਲਾਂ ਸਾਲ ਦੀ ਕੁੜੀ ਜਿੱਦਾਂ ਉਹ ਇੱਕ ਅਫਗਾਨੀ ਇਸਲਾਮ ਨੂੰ ਮੰਨਣ ਵਾਲਾ ਇਹ ਬੰਦਾ ਮੁਸਲਮਾਨ, ਉਹਦੇ ਤੋਂ ਜਿਹੜੀ ਛਡਾਈ ਆ, ਇਹਦੇ 'ਤੇ ਫੇਰ ਇਹ ਚਰਚਾ 'ਚ ਆਇਆ ਵਾ। ਹੁਣ ਪਿੱਛੇ ਜਿੱਦਾਂ ਰੀਸੈਂਟ ਕੌਰ ਕੌਰ ਟੂ ਖਾਨ ਇਹ ਵਾਲੀ ਮੂਵਮੈਂਟ ਵੀ ਸਾਹਮਣੇ ਆਈ ਸੀ ਇੱਕ, ਕਿ ਕੌਰ ਤੋਂ ਖਾਨ ਬਣਾਈਆਂ ਕੁੜੀਆਂ ਜਿਹੜੀਆਂ, ਇਹ ਇੱਕ ਜਿੱਦਾਂ ਰਿਲੀਜੀਅਸ ਐਕਸਟਰੀਮਿਸਟ ਜਿਹੜੇ ਆ ਕੱਟੜਪੰਥੀ, ਉਹ ਲੋਕਾਂ ਦੀ ਇੱਕ ਜਿੱਦਾਂ ਸੰਸਥਾਵਾਂ ਬਣੀਆਂ ਵਾ ਕਿ ਜਿਹੜੀਆਂ ਕੁੜੀਆਂ ਉਹ ਕਨਵਰਟ ਕਰਾਈਆਂ ਜਾਣ ਆਪਣੇ ਰਿਲੀਜਨ 'ਚ। ਜਿੱਦਾਂ ਅਸੀਂ ਬੀਇੰਗ ਅ ਸਿੱਖ ਪੰਜਾਬੀ, ਸਾਡੇ ਤੇ ਜਿੱਦਾਂ ਕਨਵਰਜਨ ਦਾ ਕੋਈ ਕਨਸੈਪਟ ਹੈ ਨਹੀਂ ਆ, ਅਤੇ ਇਸਲਾਮ 'ਚ ਸਪੈਸ਼ਲੀ ਉਹਨਾਂ 'ਚ ਵੀ ਮੇਰੇ ਖਿਆਲ ਨਾਲ ਉੱਦਾਂ ਨਹੀਂ ਹੈਗਾ, ਪਰ ਜਿਹੜੇ ਆ ਮੌਲਵੀਆਂ ਮੂਲਵੀਆਂ ਸਿਖਾਇਆ ਵਾ ਇਹ ਆ ਕਿ ਜਿਹੜਾ ਤੁਸੀਂ ਜਿਹੜੇ ਨੌਨ ਮੁਸਲਿਮ ਆ ਇਹ ਵਿਚਾਰੇ ਆ ਅਤੇ ਇਹ ਇਹ ਕਹਿਣ ਤੋਂ ਭਾਵ ਵੀ ਇਹਨਾਂ ਨੂੰ ਜਦੋਂ ਤੁਸੀਂ ਲੈ ਕੇ ਆਉਂਦੇ ਆ ਆਪਣੇ ਧਰਮ 'ਚ ਅਤੇ ਤੁਸੀਂ ਇਹਨਾਂ ਦਾ ਭਲਾ ਕਰਦੇ ਪਏ ਆ, ਇਹ ਇਹ ਸਿਖਾਇਆ ਜਾਂਦਾ ਵਾ। ਅਤੇ ਅੱਗੇ ਤੁਹਾਨੂੰ ਜੰਨਤ ਮਿਲੂਗੀ ਜਿੰਨੇ ਤੁਸੀਂ ਹੋਰ ਲੈ ਕੇ ਆਓਗੇ। ਇਹਦਾ ਮਤਲਬ ਵੀ ਉਹ ਮੈਂਬਰ ਜੋੜਨ ਵਾਲਾ ਕਨਸੈਪਟ ਇਹ ਮੌਲਵੀਆਂ ਰੱਖਿਆ ਜਿੱਦਾਂ, ਅਤੇ ਉਹ ਉਹਨੂੰ ਉਹੀ ਗਰੂਮਿੰਗ ਆ। ਉਹਨੂੰ ਟੈਕਨੀਕਲੀ ਉਹਨੂੰ ਐਕਸਪਲੋਇਟ ਕਰਨਾ ਵਾ ਕਿਸੇ ਦਾ, ਜਿੱਦਾਂ ਮੀ ਟੂ ਮੂਵਮੈਂਟ ਚੱਲੀ ਸੀ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕਣਾ, ਅਤੇ ਜਾਂ ਇੱਧਰ ਆ ਵੀ ਕਿਸੇ ਦੇ ਇਕੱਲੇਪਨ ਦਾ, ਕਿਸੇ ਦੀ ਘਰ 'ਚ ਪ੍ਰੋਬਲਮ ਦਾ, ਉਹਦਾ ਫਾਇਦਾ ਚੁੱਕਣਾ। ਇਹਦੇ ਬਾਰੇ ਥੋੜ੍ਹੀ ਗੱਲਬਾਤ ਕਰਦੇ ਹਾਂ। ਇਹਦੀ ਜਿਹੜੀ ਬਰੀਫਿੰਗ ਆ ਜਿਹੜੀ ਵੀ ਗਰੂਮਿੰਗ ਗਰੂਮਿੰਗ ਬਾਰੇ, ਉਹ ਥੋੜ੍ਹੀ ਇੱਦਾਂ ਵਾ। ਗਰੂਮਿੰਗ ਆ ਕਿ ਜਿੱਦਾਂ ਨਾਬਾਲਗ ਲੜਕੀਆਂ ਨੂੰ ਸਪੈਸ਼ਲੀ ਦੋਸਤੀ ਅਤੇ ਜਾਂ ਉਹਨਾਂ ਦੀ ਮਦਦ ਦਾ ਬਹਾਨਾ ਲੈ ਕੇ ਉਹਨਾਂ ਨੂੰ ਇਹ ਝਾਂਸੇ 'ਚ ਲੈਣਾ ਟੈਕਨੀਕਲੀ, ਅਤੇ ਉਹਨੂੰ ਗਰੂਮਿੰਗ ਕਹਿੰਦੇ ਆ। ਅਤੇ ਉਹਦੇ 'ਚ ਬਾਅਦ 'ਚ ਐਕਸਪਲੋਇਟੇਸ਼ਨ ਓਬਵੀਅਸਲੀ ਜਿਹੜੀ ਸੈਕਸੁਅਲ ਹੋਣੀ ਹੈ, ਜਿ ਜਿਸਮੀ ਅਤੇ ਨਾਲ ਨਾਲ ਜਿਨਸੀ ਜਿਹੜਾ ਉਹਦਾ ਧਨ ਧਰਮ ਕਨਵਰਟ ਕਰਾਉਣਾ। ਇਹਦਾ ਵੱਡਾ ਜਿਸ ਤਰ੍ਹਾਂ ਕੇਸ ਉਹ ਤਾਂ ਇੰਗਲੈਂਡ ਤੋਂ ਹੀ ਬਾਹਰ ਆਉਂਦੇ ਆ ਜਿਹੜੇ ਗਰੂਮਿੰਗ ਕੀਤਿਆਂ ਬਾਰੇ, ਪਰ ਇਹਦੇ ਕੁਛ ਕੇਸ ਜਿੱਦਾਂ ਆਸਟ੍ਰੇਲੀਆ 'ਚ ਵੀ ਹੈਗੀਆਂ ਇਹਦੀਆਂ ਕੁਛ ਐਗਜ਼ੈਂਪਲਾਂ ਜਾਂ ਕੁਛ ਕੇਸਾਂ ਬਾਰੇ ਰਿਪੋਰਟਾਂ ਹੈਗੀਆਂ ਵਾ ਇੰਟਰਨੈਟ 'ਤੇ ਅਤੇ ਜਾਂ ਖਬਰਾਂ ਦੇ ਵਿੱਚ। ਇਹ ਗਰੂਮਿੰਗ ਅਤੇ ਗਰੂਮਿੰਗ ਗੈਂਗਸ ਬਾਰੇ ਆਸਟ੍ਰੇਲੀਆ ਦੀਆਂ ਵੀ ਹੈਗੀਆਂ ਵਾ ਥੋੜ੍ਹੀਆਂ ਰਿਪੋਰਟ। ਪਰ ਆਸਟ੍ਰੇਲੀਆ 'ਚ ਜਿੱਦਾਂ ਮੋਸਟਲੀ ਔਨਲਾਈਨ ਗਰੂਮਿੰਗ ਆ, ਇਹ ਜਿੱਦਾਂ ਇੰਟਰਨੈਟ 'ਤੇ ਜਿਹੜਾ ਗੰਦ ਸੁਆਹ ਕਰਨਾ ਉਹ ਹੀ ਆ ਜ਼ਿਆਦਾ। ਅਦਰਵਾਈਜ਼ ਫਿਜ਼ੀਕਲ ਜਿਹੜੀ ਆ ਉਹ ਆ ਕਿ ਜਿਹੜੀਆਂ ਧਾਰਮਿਕ ਸਹਾਰਾ ਲੈ ਕੇ, ਪਲੱਸ ਜਿਹੜਾ ਵਾ ਵੀ ਕਾਨੂੰਨ ਦੇ ਵਿੱਚੋਂ ਜਿਹੜੀਆਂ ਛੂਟਾਂ ਵਾ, ਕਾਨੂੰਨ 'ਚ ਜਿਹੜੇ ਢਿੱਲੇ ਪੇਚ ਆ, ਉਹਨਾਂ ਦਾ ਸਹਾਰਾ ਲੈ ਕੇ, ਜਿਸ ਤਰ੍ਹਾਂ ਬ੍ਰਿਟੇਨ 'ਚ ਖਾਸ ਕਰਕੇ ਇੰਗਲੈਂਡ 'ਚ ਉਹ ਉੱਥੇ ਜ਼ਿਆਦਾ ਚੱਲਦਾ ਵਾ। ਇਹ ਮੋਸਟਲੀ ਜਿੱਦਾਂ ਗਿਆਰਾਂ ਤੋਂ ਸੋਲਾਂ ਸਾਲ ਦੇ ਵਿੱਚ ਹੀ ਟਾਰਗੇਟ ਕਰਦੇ ਆ ਜ਼ਿਆਦਾ ਜਿਹੜਾ ਕੁੜੀਆਂ ਨੂੰ। ਉਹਦੇ ਵਿੱਚ ਆ ਕਿ ਉਹ ਇੱਕ ਵਨਰੇਬਲ ਜਿਹੀ ਉਮਰ ਹੁੰਦੀ ਹੈ ਜਦੋਂ ਬ ਬੱਚਾ ਵੀ ਆ ਪਰ ਉਹ ਆਪਣੇ ਆਪ ਨੂੰ ਸਿਆਣਾ ਵੀ ਸਮਝਣ ਡਿਆ ਵਾ। ਦੂਜਾ ਵਾ ਕਿ ਉਹਦੀਆਂ ਜ਼ਰੂਰਤਾਂ ਪਲੱਸ ਖਾਸ ਕਰ ਜਿਹੜੇ ਫਸਟ ਜਨਰੇਸ਼ਨ ਇਮੀਗ੍ਰੈਂਟ ਆ, ਉਹਨਾਂ ਦੀਆਂ ਕੁਛ ਪ੍ਰੋਬਲਮ ਇਹਦੇ ਵਿੱਚ ਆਉਂਦੀਆਂ ਵਾ। ਖਾਸ ਕਰ ਕਹਿ ਲਓ ਕਿ ਮਾਂ ਬਾਪ ਦੋਵੇਂ ਮਿਹਨਤ 'ਚ ਬਿਜ਼ੀ ਆ, ਟਾਈਮ ਦੀ ਕਮੀ ਆ। ਟਾਈਮ ਪਲੱਸ ਇਹ ਆ ਕਿ ਇੱਕ ਜਿੱਦਾਂ ਬਹਾਨੇਬਾਜ਼ੀ ਜਿਹੀ ਆਪਣੇ ਵੀ ਸੈਟਅਪ ਦੇ ਵਿੱਚ ਮਿਲ ਜਾਂਦੀ ਆ ਨਾ ਇਸ ਗੱਲ ਦੀ ਕਿ ਬੱਚਿਆਂ ਨੂੰ ਵੀ ਜਿੱਦਾਂ ਅਸੀਂ ਅਸੀਂ ਗੱਲ ਨਹੀਂ ਕਰਦੇ, ਸਮਝਾ ਨਹੀਂ ਸਕਦੇ ਵੀ ਮੰਨ ਲਓ ਕਿ ਆਹ ਸਾਡੀਆਂ ਮਜਬੂਰੀਆਂ ਵਾ, ਵੀ ਆਹ ਸੈਟਅਪ 'ਚ ਅਸੀਂ ਫਸੇ ਹਾਂ। ਕੁਛ ਅਸੀਂ ਵੇਖ ਵਿਖਾਵੇ 'ਚ ਜ਼ਿਆਦਾ ਫਸ ਜਾਂਦੇ ਹਾਂ, ਉਹ ਉਹ ਵੀ ਵਿੱਚ ਕਾਰਨ ਹੋ ਜਾਂਦਾ ਵਾ ਸਮ ਟਾਈਮ। ਇਹਦਾ ਇੱਕ ਇਹ ਆ ਕਿ ਓਬਵੀਅਸਲੀ ਜਦੋਂ ਬੰਦਾ ਸਹਾਰਾ ਜਾਂ ਆਪਣਾ ਬਣ ਕੇ ਠੱਗਦਾ ਵਾ, ਉਹ ਉਮਰ 'ਚ ਬੱਚਾ ਕਈ ਵਾਰ ਲਾਈ ਲੱਗਾਂ ਤਰ੍ਹਾਂ ਪਿੱਛੇ ਲੱਗ ਜਾਂਦਾ ਵਾ, ਅਤੇ ਫਿਰ ਇੱਕ ਵਾਰ ਉਹਨਾਂ ਦੀ ਕੜਿੱਕੀ 'ਚ ਫਸ ਗਿਆ, ਫਿਰ ਉੱਥੋਂ ਨਿਕਲਣ ਦਾ ਕੋਈ ਚਾਂਸ ਨਹੀਂ ਰਹਿ ਜਾਂਦਾ।
ਉਹਦੇ ਵਿੱਚ ਕਹਿਣ ਤੋਂ ਭਾਵ ਹੈ ਵੀ ਸਮ ਟਾਈਮ ਤੁਹਾਡੇ ਕੋਲ ਡਾਟਾ ਮੰਗਾ ਲਿਆ ਜਾਂਦਾ, ਫੋਟੋਆਂ, ਵੀਡੀਓ, ਅਤੇ ਉਹ ਫਿਰ ਬਲੈਕਮੇਲਿੰਗ ਵਾਲੇ ਪਾਸੇ ਨੂੰ ਚਲਾ ਜਾਂਦਾ ਵਾ। ਇਹ 'ਚ ਮੇਨ ਇਹ ਆ ਕਿ ਜਿੱਦਾਂ ਉਹ ਹਰਾਮਜ਼ਾਦਗੀ ਜਿਹੜੀ ਵੱਡੀ ਆ, ਉਹ ਇਹ ਆ ਕਿ ਭਰੋਸਾ ਜਿੱਤ ਗਏ ਅਤੇ ਬਾਅਦ 'ਚ ਨਿਆਣੇ ਨੂੰ ਮੰਨ ਲਓ ਕਿ ਉਹ ਹਨੇਰੇ ਹਨੇਰੇ ਵਾਲੇ ਰਾਹ ਨੂੰ ਧੱਕਣਾ ਵਾ। ਮੇਨ ਮੇਰੇ ਖਿਆਲ ਨਾਲ ਤਾਂ ਇਹੋ ਹੀ ਆ ਕਿ ਹਰਾਮਜ਼ਦਗੀ ਹੈ ਜਿਹੜੀ ਟੈਕਨੀਕਲੀ ਕਿ ਬੱਚੇ ਨੂੰ ਭਰੋਸੇ 'ਚ ਲੈ ਕੇ ਅਤੇ ਉਹਨੂੰ ਉਹਦਾ ਨੁਕਸਾਨ ਕਰਨਾ। ਇੱਕ ਜਿਸ ਤਰ੍ਹਾਂ ਰੋਦਰਹੈਮ ਕਰਕੇ ਦੋ ਹਜ਼ਾਰ ਚੌਦਾਂ 'ਚ ਇੱਕ ਇਹਨਾਂ ਦੀ ਰਿਪੋਰਟ ਸਾਹਮਣੇ ਆਈ ਸੀ, ਉਹ ਜਿਹੜਾ ਸਕੈਮ ਇੱਕ ਸਾਹਮਣੇ ਆਇਆ ਸੀ, ਉਹ ਉਹਦੇ ਵਿੱਚ ਉਹ ਤਾਂ ਬਹੁਤ ਜ਼ਿਆਦਾ ਵੱਡਾ ਸੀ। ਉਹ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਜਿੱਦਾਂ ਚੌਦਾਂ ਸੌ ਬੱਚੀਆਂ ਨੂੰ ਇਹ ਇਸ ਚੀਜ਼ ਦਾ ਸ਼ਿਕਾਰ ਬਣਾਇਆ ਗਿਆ ਸੀ। ਉਹਦੇ ਵਿੱਚੋਂ ਜਿਹੜਾ ਮੈਂ ਕਿਸੇ ਦਾ ਸੁਣਿਆ ਵੀ ਨੱਬੇ ਪਰਸੈਂਟ ਜਿਸ ਤਰ੍ਹਾਂ ਉਹ ਗੋਰੀਆਂ ਸੀ। ਅਤੇ ਇਹ ਰਿਪੋਰਟ ਦੇ ਵਿੱਚ ਜਿੱਦਾਂ ਬਾਅਦ 'ਚ ਆਇਆ ਕਿ ਇਹ ਇਹ ਕੇਸ ਨੂੰ ਜਿੱਦਾਂ ਪੁਲਿਸ ਅਤੇ ਜੋ ਵੀ ਉਹ ਸੰਬੰਧਿਤ ਜਿਹੜੇ ਇਨਵੈਸਟੀਗੇਸ਼ਨ ਅਦਾਰੇ ਸੀ, ਉਹ ਉਹੀ ਉਹਨੂੰ ਦੱਬਣ 'ਤੇ ਲੱਗੇ ਰਹੇ ਬਾਅਦ 'ਚ ਕਿ ਇਹ ਕੇਸ ਬਾਹਰ ਨਾ ਆਵੇ। ਇੱਕ ਉਹ ਤੋਂ ਬਾਅਦ ਟੈਲਫੋਰਡ ਦਾ ਦੋ ਹਜ਼ਾਰ ਬਾਈ 'ਚ ਜਿੱਦਾਂ ਸਕੈਂਡਲ ਸਾਹਮਣੇ ਆਇਆ, ਉਹ 'ਚ ਇਹ ਇੱਕ ਹਜ਼ਾਰ ਤੋਂ ਵੱਧ ਹੀ ਨੰਬਰ, ਪਰ ਉਹ ਚਾਲੀ ਸਾਲਾਂ ਦੇ ਵਿੱਚ ਹੀ, ਜਿੱਦਾਂ ਚਾਲੀ ਸਾਲਾਂ ਦਾ ਇੱਕ ਇਹ ਟੈਲਫੋਰਡ ਕਰਕੇ ਸਕੈਮ ਸਕੈਂਡਲ ਆਇਆ ਸਾਹਮਣੇ। ਇਹਦੇ ਇਹਦੇ ਵਿੱਚ ਜਿੱਦਾਂ ਚਾਲੀਆਂ ਸਾਲਾਂ 'ਚ ਇੱਕ ਹਜ਼ਾਰ ਤੋਂ ਵੱਧ ਬੱਚੀਆਂ ਨੂੰ ਇਸ ਚੀਜ਼ ਦਾ ਸ਼ਿਕਾਰ ਬਣਾਇਆ ਗਿਆ। ਦੋ ਹਜ਼ਾਰ ਬਾਰ੍ਹਾਂ 'ਚ ਇੱਕ ਜਿੱਦਾਂ ਹੋਰ ਰੋਚਡੇਲ ਕਰਕੇ ਕੋਈ ਕੇਸ ਸਾਹਮਣੇ ਆਇਆ ਸੀ, ਉਹ 'ਚ ਸੱਠ ਤੋਂ ਵੱਧ ਲੋਕਾਂ ਨੂੰ ਸਜ਼ਾਵਾਂ ਹੋਈਆਂ ਸੀ ਅਤੇ ਇਹਦੇ ਵਿੱਚ ਜਿੱਦਾਂ ਨੌ ਦੋਸ਼ੀ ਪਾਏ ਗਏ ਸੀ, ਜਿੱਦਾਂ ਨੌ ਜਾਣੇ, ਅਤੇ ਉਹ ਰੋਚਡੇਲ ਕਰਕੇ ਉਹ ਵੀ ਉਹ ਵੀ ਕੇਸ ਇੱਕ ਵੱਡਾ ਬਾਹਰ ਆਇਆ ਸੀ ਇਹ ਇਹ ਕੇਸ ਦਾ। ਇੱਕ ਨਿਊ ਕੈਸਲ ਦੇ ਵਿੱਚ ਜਿਸ ਤਰ੍ਹਾਂ ਆਪਰੇਸ਼ਨ ਸ਼ੈਲਟਰ ਦੇ ਤਹਿਤ ਉਹਨਾਂ ਜਿੱਦਾਂ ਫਾਈਂਡ ਆਊਟ ਕੀਤਾ ਕਿ ਸੱਤ ਸੌ ਤੋਂ ਵੱਧ ਪੀੜਤ ਕੁੜੀਆਂ ਸੀ ਇਹ ਇਹ ਨਿਸ਼ਾਨੇ 'ਤੇ। ਅਤੇ ਪਰ ਇਹ ਇਹ ਜਿਹੜੇ ਸਾਰੇ ਕੇਸਾਂ ਦੀ ਇੱਕ ਜਿੰਨੇ ਡਿਸਕਸ ਹੋਏ, ਇਹਨਾਂ ਸਾਰਿਆਂ ਕੇਸਾਂ ਦੀ ਜਿਸ ਤਰ੍ਹਾਂ ਇੱਕ ਹੈ ਹੀ ਲਿੰਕ ਜਿਹੜਾ ਸੀ ਉਹ ਹੀ ਕਿ ਮੈਜੋਰਟੀ ਜਿੱਦਾਂ ਜਿਹੜੇ ਇਹ ਕੇਸ ਦੇ ਵਿੱਚ ਹੀ ਉਹ ਮੈਜੋਰਟੀ ਪਾਕਿਸਤਾਨੀ ਬੰਦੇ ਪਾਏ ਗਏ ਇਹਨਾਂ ਕੇਸਾਂ 'ਚ। ਅਤੇ ਜੇ ਕੋਈ ਸਿੰਗਲ ਕੇਸਾਂ ਦੀ ਇਹਨਾਂ ਮਤਲਬ ਉਸ ਤਰ੍ਹਾਂ ਓਵਰਆਲ ਜਾਂਚ ਕੀਤੀ ਜਾਵੇ ਤਾਂ ਉਹ ਫਿਰ ਮੈਜੋਰਟੀ ਗੋਰਿਆਂ ਦੀ ਹੈ ਜਿਹੜੇ ਗਰੂਮਿੰਗ ਕਰਦੇ। ਓਬਵੀਅਸਲੀ ਐਕਸਪਲੋਇਟ ਕਰਨਾ ਉਹ ਤਾਂ ਮੰਨ ਲਓ ਕਿ ਫਿਜ਼ੀਕਲ ਜਾਂ ਮੈਂਟਲੀ ਲਾ ਲਓ, ਜਾਂ ਜਾਂ ਕਿਸੇ ਦਾ ਵੈਸੇ ਸ਼ੋਸ਼ਣ ਕਰਨਾ ਪੈਸੇ ਵੱਲੋਂ ਜਾਂ ਬਲੈਕਮੇਲਿੰਗ ਕੁਛ ਵੀ। ਜੇ ਓਵਰਆਲ ਲਾਇਆ ਜਾਈਏ ਫਿਰ ਗੋਰੇ ਬਾਜੀ ਮਾਰ ਜਾਂਦੇ ਇਸ ਕੰਮ 'ਚ, ਅਤੇ ਜੇ ਗਰੁੱਪ ਗਰੁੱਪ ਮਤਲਬ ਢਾਣੀਆਂ ਬਣਾ ਕੇ ਜਿਹੜਾ ਇਹ ਕਰਤੂਤ ਕਰਨੀ ਆ, ਉਹਦੇ ਵਿੱਚ ਫਿਰ ਆਪਣੇ ਏਸ਼ੀਆਈ ਸਪੈਸ਼ਲੀ ਪਾਕਿਸਤਾਨੀ ਅਤੇ ਅਫਗਾਨੀ ਉਹ ਉਹ ਨੰਬਰ ਲੈ ਜਾਂਦੇ ਇਸ ਕੰਮ 'ਚ। ਕੋਈ ਵੀ ਸਰਕਾਰ, ਕੋਈ ਪ੍ਰਸ਼ਾਸਨ, ਕੋਈ ਕੋਈ ਮੰਨ ਲਓ ਕਿ ਜਿਹੜੀ ਪੁਲਿਸ ਆ ਜਾਂ ਹੋਰ ਅਦਾਰੇ ਆ, ਉਹ ਉਹ ਡਰਦੇ ਇਹਨਾਂ ਗੱਲਾਂ ਤੋਂ ਵੀ ਰੇਸਿਸਟ ਕਹਾਏ ਜਾਵਾਂਗੇ ਕਿ ਜੇ ਅਸੀਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਾਂਗੇ ਕਿ ਓਬਵੀਅਸਲੀ ਫਿਰ ਕਮਿਊਨਿਟੀ ਟਾਰਗੇਟ ਹੋ ਜਾਣੀ ਨਾ ਉਹ 'ਚ, ਅਤੇ ਉਹਦੇ ਉਹ ਉਹ ਤੋਂ ਬਚਦੇ, ਉਹ ਤੋਂ ਕੰਨੀ ਕੱਟਦੇ ਆ ਵੀ ਇਹ ਇਹ ਇਸ ਪਾਸੇ ਨਾ ਪਿਆ ਜਾਵੇ, ਹੁੰਦਾ ਜੋ ਹੁੰਦਾ ਰਹੇ। ਮੇਨ ਆ ਕਿ ਬਾ ਫਿਰ ਜੇ ਕਾਰਵਾਈ ਨਹੀਂ ਹੋਣੀ, ਫਿਰ ਓਬਵੀਅਸਲੀ ਉਹ ਗੁਨੇਗਾਰਾਂ ਨੂੰ ਹੀ ਦੋਸ਼ੀ ਮੰਨੀ ਜਾਣਾ ਕਿ ਇਹ ਆਪਣੀ ਮਰਜ਼ੀ ਨਾਲ ਗਈਆਂ ਵਾ ਜਾਂ ਇਹੋ ਜਿਹਾ। ਮਤਲਬ ਵੀ ਜਿੱਦਾਂ ਇੱਕ ਉੱਥੇ ਮੇਰੇ ਖਿਆਲ ਨਾਲ ਉਮਰ ਸੋਲਾਂ ਸਾਲ ਆ, ਜਿੱਦਾਂ ਨਿਆਣੀ ਮੱਤ ਆ ਵੀ ਉਹ ਉਮਰ 'ਚ ਤੁਸੀਂ ਮਰਜ਼ੀ ਕਰ ਸਕਦੇ। ਸੋਲਾਂ ਸਾਲ ਦੀ ਤਾਂ ਕੀ ਸਮਝ ਹੁੰਦੀ ਕਿਸੇ ਨੂੰ, ਉਹ ਤਾਂ ਕੋਈ ਵੀ ਹੋਵੇ ਉਹਨੂੰ ਕੀ ਸਮਝ ਹੋਊਗੀ ਜਦੋਂ ਸੋਲਾਂ ਸਾਲ 'ਚ ਤੁਹਾਡੇ ਨਾਲ ਐਕਸਪਲੋਇਟੇਸ਼ਨ ਹੋ ਗਈ, ਖਾਸ ਕਰ ਜਦੋਂ ਤੁਸੀਂ ਇੱਕ ਵਾਰੀ ਉਹ ਕੜਿੱਕੀ 'ਚ ਫਸ ਗਏ, ਫਿਰ ਤਾਂ ਤੁਹਾਨੂੰ ਜੋ ਕਹਿਣਾ ਉਹੀ ਕਰਨਾ ਵਾ ਤੁਸੀਂ, ਤਾਂ ਉਹ ਫਿਰ ਤਾਂ ਤੋਤੇ ਵਾਲਾ ਹੀ ਹਿਸਾਬ ਹੈ, ਜਦੋਂ ਸਿੱਖ ਗਏ ਇੱਕ ਵਾਰ ਫਿਰ ਤੁਸੀਂ ਬੋਲੀ ਉਹਨਾਂ ਦੀ ਬੋਲਣੀ। ਇਹਦੇ ਕੁੱਲ ਮਿਲਾ ਕੇ ਜਿਸ ਤਰ੍ਹਾਂ ਦੋ ਹਜ਼ਾਰ ਦੇ ਲਾਗੇ ਬੰਨੇ ਇਹ ਤਿੰਨ ਚਾਰ ਕੇਸਾਂ ਦੇ ਵਿੱਚ ਹੀ ਆ ਵੀ ਨਿਆਣੇ ਜਿਹੜੇ ਐਕਸਪਲੋਇਟ ਹੋਏ ਆ, ਉਹ ਉਹਦਾ ਮੇਨ ਤਾਂ ਜਿੱਦਾਂ ਮੰਨ ਲਓ ਹੁਣ ਜਿਹੜਾ ਬੰਦਾ ਘਰ ਚਲਾਉਣ ਡਿਆ ਵਾ, ਜਿਹੜੇ ਪੇਰੈਂਟਸ ਘਰ ਚਲਾਉਣ ਡੇ, ਉਹਨਾਂ ਨਿਆਣਿਆਂ ਦੇ ਫੀਸਾਂ ਹੋਰ ਲੈਣਾ ਦੇਣਾ ਭਰਦੇ ਪਏ ਆ, ਉਹਨਾਂ ਨੂੰ ਉਹ ਉਹਨਾਂ ਨੂੰ ਤਾਂ ਪ੍ਰੈਕਟੀਕਲੀ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਹੀ ਕਰਨਾ ਪੈਣਾ ਨਾ, ਜੇ ਆ ਕੇ ਉਹਨਾਂ ਦੇ ਸਿਰਹਾਣੇ ਬਹਿ ਜਾਣਾ। ਓਬਵੀਅਸਲੀ ਇਹ ਆ ਕਿ ਜਿਹੜਾ ਘਰ ਦੇ ਵਿੱਚ ਲੜਾਈਆਂ ਵਾ, ਜਿਸ ਤਰ੍ਹਾਂ ਆਹ ਕੁੜੀ ਦੇ ਹੀ ਇਹਦੇ ਵੀ ਘਰ ਦੇ ਵਿੱਚ ਲੜਾਈ ਹੀ ਆ ਜਿਹੜਾ ਹੁਣ ਰੀਸੈਂਟ ਕੇਸ ਹੋਇਆ, ਅਤੇ ਉਹ ਓਬਵੀਅਸਲੀ ਉਹਨਾਂ ਨੂੰ ਗਲੋਰੀਫਾਈਡ ਵਰਲਡ ਦਿਖਾਉਂਦੇ ਆ ਵੀ ਮਤਲਬ ਬੜਾ ਸੋਹਣੀ ਸੋਹਣੀ ਦੁਨੀਆ ਦਿਖਾਈ ਜਾਣੀ, ਅਤੇ ਉਹਦੇ ਉਹਦੇ ਵਿੱਚ ਫਿਰ ਇਹ ਆ ਕਿ ਨਿਆਣੇ ਫਸ ਜਾਂਦੇ ਆ ਵੀ ਘਰ ਦੇ ਵਿੱਚ ਤਾਂ ਸਾਡੀ ਇੱਜ਼ਤ ਹੈ ਨਹੀਂ ਆ ਅਤੇ ਇਹ ਤਾਂ ਸਾਨੂੰ ਬਹੁਤ, ਜਦੋਂ ਮੰਨ ਲਓ ਕਿਸੇ ਨੇ ਕੜਿੱਕੀ ਲਾਈ ਆ, ਉਹਨੇ ਤਾਂ ਚੂਹੇ ਵਾਸਤੇ ਲੱਡੂ ਵੀ ਰੱਖ ਦੂਗਾ ਤਾਂ ਕੀ ਫਰਕ ਪੈਂਦਾ। ਉਹ ਉਹੋ ਹੀ ਸਿਸਟਮ ਇੱਥੇ ਆ ਕਿ ਜ ਜਦੋਂ ਉਹਨਾਂ ਐਕਸਪਲੋਇਟ ਹੀ ਕਰਨਾ ਵਾ, ਫਿਰ ਪੰਜਾਹ ਸੌ ਡਾਲਰ ਵੀ ਦੇ ਦੇਣਗੇ। ਬੱਚਿਆਂ 'ਤੇ ਜ਼ਿਆਦਾ ਸਖਤੀ ਆ, ਫੋਨ ਲੈ ਤਾ, ਹੋਰ ਵੀ ਤੈਨੂੰ ਤੇਰੇ ਘਰ ਦੇ ਤਾਂ ਪਿਆਰ ਨਹੀਂ ਕਰਦੇ ਅਤੇ ਅਸੀਂ ਕਰਦੇ ਹਾਂ, ਇਹੋ ਜਿਹੀਆਂ ਕਹਾਣੀਆਂ ਸੁਣਾ ਕੇ ਮਤਲਬ ਗੱਲਬਾਤ ਸੁਣਾ ਕੇ ਅਤੇ ਆਪਣਾ ਦਾਅ ਸਿੱਧਾ ਕਰਨ ਵਾਲੀ ਗੱਲ ਆ। ਓਵਰਆਲ ਜੇ ਇਹਦੇ ਇਹਦੇ ਵਿੱਚ ਵੇਖੀਏ ਤਾਂ ਜੇ ਹੈ ਤਾਂ ਇਹ ਪੀਡੋਫਾਈਲ ਕੇਸ ਹੀ ਆ ਟੈਕਨੀਕਲੀ, ਪਰ ਇਹ ਆ ਕਿ ਇਹ 'ਚ ਜਿਹੜਾ ਟੀਨ ਏਜ ਨੂੰ ਟਾਰਗੇਟ ਕਰਦੇ ਆ, ਪਲੱਸ ਇਹ ਆ ਇਹਨਾਂ ਦੇ ਅੱਗੋਂ ਅੱਗੋਂ ਜਿਹੜੇ ਇਹਨਾਂ ਦੇ ਮਨਸੂਬੇ ਹੋਰ ਤਰ੍ਹਾਂ ਦੇ ਆ। ਇੱਕ ਤਾਂ ਇਹ ਆ ਕਿ ਜੰਨਤ ਲੱਭਦੇ ਫਿਰਦੇ ਆ ਭਟਕਦੇ, ਇਹ ਇੱਕ ਇਹ ਕਾਰਨ ਆ। ਦੂਜਾ ਇਹ ਆ ਕਿ ਦੂਜੇ ਧਰਮ ਨੂੰ ਅਸੀਂ ਇਉਂ ਜਿਉਂ ਕਨਵਰਟ ਕਰਾ ਕੇ ਅਤੇ ਅਸੀਂ ਇਹਨਾਂ ਨੂੰ ਪਤਾ ਨਹੀਂ ਕੀ ਅਸੀਂ ਪਿਓਰ ਬਣਾਉਣ ਡਏ ਹਾਂ, ਅਤੇ ਜਿਹੜੇ ਪਹਿਲਾਂ ਨਹੀਂ ਸੀ। ਇੱਕ ਇਹੋ ਜਿਹਾ ਵਾ, ਦੂਜੀ ਅਨਪੜ੍ਹਤਾ ਵਾ ਓਬਵੀਅਸਲੀ, ਤੀਜਾ ਲਾਈ ਲੱਗ ਪਾਉਣਾ ਵਾ ਮਗਰ ਲੱਗੇ ਕਿਸੇ ਦੇ। ਹੁਣ ਇਹ ਆ ਕਿ ਇਹਦੇ ਵਿੱਚ ਜੇ ਇਹਨੂੰ ਸਜ਼ਾ ਹੋ ਗਈ ਤਾਂ ਉਹ ਮੌਲਵੀ ਨੇ ਥੋੜ੍ਹੀ ਆਉਣਾ ਮਗਰ, ਉਹਨੂੰ ਤਾਂ ਜੰਨਤ ਇੱਥੇ ਲੱਭ ਗਈ ਨਾ। ਹੁਣ ਆਪ ਖਰੇ ਉਹ ਭੂਤਨੀ ਦਾ ਵਾ, ਚੌਂਤੀਆਂ ਸਾਲਾਂ ਦਾ ਵਾ, ਜੇ ਵੀਹ ਸਾਲ ਵੀ ਹੋ ਗਈ ਤਾਂ ਪਚਵੰਜਾ ਦਾ ਹੋ ਕੇ ਨਿਕਲਣਾ ਵਾ। ਇੱਦਾਂ ਹੀ ਜਿੱਦਾਂ ਪੀਡੋਫਾਈਲ ਹੁੰਦੇ ਆ ਜਿਹੜੇ ਬੱਚਿਆਂ ਨਾਲ, ਜਿੱਦਾਂ ਲਾ ਲਓ ਉਹਦੇ ਉਹਦੇ ਵਿੱਚ ਤਾਂ ਮੁੰਡੇ ਵੀ ਆ ਜਾਂਦੇ ਆ ਨਾ ਪੀਡੋਫਾਈਲ ਦੇ ਵਿੱਚ, ਜਿਹੜੇ ਸ਼ੋਸ਼ਣ ਹੁੰਦਾ ਜਿਨ੍ਹਾਂ ਦਾ, ਜਿੱਦਾਂ ਦਿਮਾਗੀ, ਸਮਾਜੀ ਜਾਂ ਜਿਸਮਾਨੀ, ਸ਼ੋਸ਼ਣ ਕਹਿ ਲਓ, ਉਹਦੇ ਵਿੱਚ ਸਾਰੇ ਆ ਜਾਂਦੇ ਆ। ਇਹ ਤਕਰੀਬਨ ਸਾਰੇ ਦੁਨੀਆ 'ਚ ਹੀ ਜਿੱਦਾਂ ਕ੍ਰਾਈਮ ਆ, ਅਤੇ ਉਹ ਉਹ ਮੋਸਟਲੀ ਲਾ ਲਓ ਕਿ ਇਹ ਹੈ, ਪਰ ਬਹੁਤ ਜ਼ਿਆਦਾ ਇੱਕ ਪੈਰਾਫੀਲੀਆ ਹੀ ਆ, ਜਿੱਦਾਂ ਇੱਕ ਲਾ ਲਓ ਇੱਕ ਇੱਕ ਦਿਮਾਗ ਦੀ ਇੱਦਾਂ ਦੀ ਇੱਕ ਸੋਚ ਆ ਕਿ ਇੱਕ ਲਾ ਲਓ ਇੱਕ ਬਾਲਗ ਬੰਦੇ ਨੂੰ ਨਾਬਾਲਗ ਬੱਚੇ ਬੱਚੀਆਂ ਜਾਂ ਜਿਨ੍ਹਾਂ ਨਾਲ ਜਿਨ੍ਹਾਂ ਨਾਲ ਇਹ ਇਹ ਅਟਰੈਕਸ਼ਨ ਅਟਰੈਕਸ਼ਨ ਨਹੀਂ, ਇਹਨੂੰ ਚਲੋ ਕਹਿ ਲਓ ਕਿ ਇੱਕ ਘਟੀਆਪਣਾ ਹੀ ਆ ਇਹ। ਇਹਦੇ ਟੈਕਨੀਕਲੀ ਜ਼ਿਆਦਾ ਇਹਦਾ ਸੂਟੇਬਲ ਵਰਡ ਜਿਹੜਾ ਵਾ। ਇਹਦੇ 'ਚ ਮੋਸਟਲੀ ਜਿੱਦਾਂ ਜੇ ਜਿਹੜੇ ਜੇ ਡਾਟਾ ਇਹਦਾ ਵੇਖੀਏ ਤਾਂ ਇਹਦਾ ਮੋਸਟਲੀ ਹੁੰਦਾ ਜਿਨ੍ਹਾਂ ਦਾ ਆਪਣਾ ਬਚਪਨ 'ਚ ਬੈਡ ਐਕਸਪੀਰੀਅੰਸਿਸ ਹੋਣ ਜਿਨ੍ਹਾਂ ਨੂੰ, ਉਹ ਜ਼ਿਆਦਾਤਰ ਹੁੰਦੇ ਆ। ਪਲੱਸ ਜ਼ਿਆਦਾ ਲਾ ਲਓ ਵੀ ਜਾਂ ਇੱਕ ਇੱਕ ਕੈਮੀਕਲ ਰਿਐਕਸ਼ਨ ਟਾਈਪ ਲਾ ਲਓ ਦਿਮਾਗ ਦਾ ਕਿ ਉਹ ਹੁੰਦਾ ਵਾ ਇਹਦਾ ਮੋਸਟਲੀ ਕਾਰਨ। ਇਹਦਾ ਜਿੱਦਾਂ ਮੋਸਟਲੀ ਡਾਟਾ ਵੀ ਨਹੀਂ ਲੱਭਦਾ, ਉਹਦਾ ਨਾ ਕਾਰਨ ਇਹ ਆ ਕਿ ਇਹਨੂੰ ਜਿੱਦਾਂ ਇੱਕ ਬਚ ਬਚਪਨ ਦਾ ਸ਼ੋਸ਼ਣ ਤੌਰ 'ਤੇ ਸਾਰੇ ਨੂੰ ਜੇ ਡਾਟਾ ਵੇਖ ਲਈਏ ਤਾਂ ਸਾਰਾ ਇਕੱਠੇ ਨੂੰ ਕੰਪਾਈਲ ਕਰ ਦਿੰਦੇ। ਉਹਦੇ ਵਿੱਚ ਬਚਪਨ 'ਚ ਕੁੱਟ ਮਾਰ ਤੋਂ ਲੈ ਕੇ ਬਚਪਨ 'ਚ ਤੁਹਾਡੇ ਸਾਹਮਣੇ ਕੋਈ ਕ੍ਰਾਈਮ ਹੋਣਾ ਅੱਖਾਂ ਦੇ ਸਾਹਮਣੇ, ਜਿਹਦੇ 'ਚ ਮਾਂ ਪਿਓ ਦੀ ਛਿੱਤਰ ਪਰੇਡ ਵੀ ਇੱਕ ਦੂਜੇ ਦੀ, ਬੇਸ਼ੱਕ ਮਾਂ ਵੱਲੋਂ ਪਿਓ ਦੀ ਜਾਂ ਪਿਓ ਵੱਲੋਂ ਮਾਂ ਦੀ ਕੀਤੀ ਗਈ ਹੋਵੇ, ਉਹ ਸਾਰਾ ਕੁਛ ਹੀ ਜਿਸ ਤਰ੍ਹਾਂ ਇੱਕ ਇੱਕ ਚਾਈਲਡਹੁੱਡ ਟਰੋਮਾਸ ਜਿਹਨੂੰ ਅੰਗਰੇਜ਼ੀ 'ਚ ਕਹਿ ਦਿੰਦੇ ਆ, ਬਚਪਨ ਦੇ ਕੌੜੇ ਤਜਰਬੇ ਕਹਿ ਲਓ, ਅਤੇ ਉਹ ਉਹ ਜਿੱਦਾਂ ਉਹਨੂੰ ਇਕੱਠੇ ਨੂੰ ਹੀ ਜਿੱਦਾਂ ਸਾਰੇ ਨੂੰ ਲਪੇਟ ਲਿਆ ਜਾਂਦਾ ਵਾ। ਅਤੇ ਆਪਣੀਆਂ ਕੰਟਰੀਆਂ 'ਚ ਤਾਂ ਖਾਸ ਕਰ ਰਿਪੋਰਟ ਹੀ ਨਹੀਂ ਹੁੰਦੇ। ਮਤਲਬ ਜੇ ਕਿਸੇ ਨਾਲ ਬਚਪਨ 'ਚ ਕੁਛ ਗਲਤ ਹੋਇਆ ਵਾ, ਜਿੱਦਾਂ ਹੁਣ ਫੇਮਸ, ਹੁਣ ਮੈਂ ਆਪਣੇ ਕੰਨੀ ਸੁਣਿਆ ਜਿੱਦਾਂ ਉਹ ਆ ਫੇਮਸ ਕਮੇਡੀਅਨ ਰਾਹੁਲ ਦੂਆ ਲੁਧਿਆਣੇ ਦਾ ਵਾ, ਉਹਨੇ ਹੁਣ ਆਣ ਕੇ ਮਤਲਬ ਉਹਨੇ ਓਪਨਲੀ ਕਿਹਾ ਵਾ ਵੀ ਹਾਂ ਮੇਰੇ ਨਾਲ ਹੋਇਆ ਬਚ। ਕਹਿਣ ਤੋਂ ਭਾਵ ਵੀ ਇਸ ਕੰਮ ਲਈ ਵੀ ਬੜਾ ਜਿਗਰਾ ਚਾਹੀਦਾ, ਇੱਕ ਐਜੂਕੇਸ਼ਨ ਬੈਕਗਰਾਊਂਡ ਚਾਹੀਦੀ ਮੇਰੇ ਹਿਸਾਬ ਨਾਲ, ਨਹੀਂ ਤੇ ਕਦੀ ਵੀ ਆ ਕੋਈ ਵੀ ਬੱਚਾ, ਕੁੜੀ ਮੁੰਡਾ ਕੋਈ ਵੀ ਦੱਸੇਗਾ। ਅਤੇ ਮੈਜੋਰਟੀ ਅਨਐਜੂਕੇਸ਼ਨ ਇਹੋ ਕਹਿੰਦੀ ਆ ਵੀ ਉੱਤੇ ਪਰਦਾ ਪਾ ਲਓ, ਅਤੇ ਜਦੋਂ ਬੰਦ ਐਜੂਕੇਸ਼ਨ ਹੋਊਗੀ ਉਦੋਂ ਰਿਪੋਰਟ ਵੀ ਹੋਊਗੀ। ਹੁਣ ਮੰਨ ਲਓ ਕਿ ਇਹਨਾਂ ਕੰਟਰੀਆਂ 'ਚ ਜ਼ਿਆਦਾਤਰ ਸਾਰਿਆਂ ਨੂੰ ਇਕੱਠੇ ਨੂੰ ਇੱਕ ਮਰਜ ਕਰਕੇ ਗਰੁੱਪ ਜਿਹੇ ਦੇ ਵਿੱਚ ਹੀ ਰੱਖ ਲਿਆ ਜਾਂਦਾ ਵਾ ਸਾਰਾ, ਅਤੇ ਉਹ ਉਹ ਉੱਦਾਂ ਰਿਪੋਰਟ ਆ ਜਿਹੜੀ ਇੰਟਰਨੈਟ 'ਤੇ ਅਵੇਲੇਬਲ ਆ। ਮੰਨ ਲਓ ਅਮਰੀਕਾ ਕੈਨੇਡਾ ਦੇ ਆ, ਉਹ ਡਿਫਰੈਂਟ ਔਨਲਾਈਨ ਆਫਲਾਈਨ ਰਿਪੋਰਟਾਂ ਵਾ। ਉਹਦੇ 'ਚ ਜਿੱਦਾਂ ਮੋਸਟਲੀ ਆ ਜਿੱਦਾਂ ਡਿਫਰੈਂਟ ਉਹ ਅਗੇਨ ਕਿ ਬਚਪਨ ਦੇ ਕਿਸੇ ਮੌਕੇ ਕਿਸੇ ਤਰ੍ਹਾਂ ਦਾ ਸ਼ੋਸ਼ਣ ਹੋਇਆ ਵਾ। ਆਸਟ੍ਰੇਲੀਆ 'ਚ ਵੀ ਇਹ ਜਿੱਦਾਂ ਰਫਲੀ ਸਾਢੇ ਅਠਾਈ ਪਰਸੈਂਟ ਜਿਹੜਾ ਆਉਂਦਾ ਵਾ ਵੀ ਆਸਟ੍ਰੇਲੀਆ 'ਚ ਤਾਂ ਇਹਨਾਂ ਪੂਰੀ ਰਿਸਰਚ ਕੀਤੀ ਨਾ ਉਸ ਚੀਜ਼ 'ਤੇ, ਪੂਰਾ ਮਤਲਬ ਪ੍ਰੋਪਰ ਇੱਕ ਮੰਨ ਲਓ ਕਿ ਇੱਕ ਡਾਟਾਬੇਸ ਟਾਈਪ ਤਿਆਰ ਕੀਤਾ ਵਾ, ਅਤੇ ਉਹਦੇ ਉਹਦੇ ਮੁਤਾਬਕ ਜਿਸ ਤਰ੍ਹਾਂ ਸਾਢੇ ਅਠਾਈ ਪਰਸੈਂਟ ਆ ਇੱਥੇ। ਅਤੇ ਮਤਲਬ ਜਿਹੜਾ ਬਚਪਨ ਦਾ ਸ਼ੋਸ਼ਣ ਉਹ ਉਹ ਕਿਸੇ ਉਹ ਇਹ ਨਹੀਂ ਵੀ ਜ਼ਰੂਰੀ ਇਹੋ ਹੀ ਮੰਨ ਲਓ ਵੀ ਸੈਕਸ਼ੂਅਲ ਅਸੌਲਟ ਹੀ ਨਹੀਂ ਇਕੱਲਾ, ਉਹਦੇ ਵਿੱਚ ਡਿਫਰੈਂਟ ਜਿਸ ਤਰ੍ਹਾਂ ਆਉਂਦੇ ਕੁੱਟਮਾਰ, ਹੋਰ ਬਚਪਨ 'ਚ ਡਰਾਉਣਾ, ਧਮਕਾਉਣਾ, ਕੋ ਕਈ ਕੁਛ ਆ ਜਾਂਦਾ ਉਹਦੇ ਵਿੱਚ। ਇੱਦਾਂ ਇੱਦਾਂ ਵਾ ਜਿੱਦਾਂ ਹੁਣ ਆ ਫੇਰ ਮੋੜ ਕੇ ਆਪਾਂ ਉੱਥੇ ਹੀ ਗੱਲ ਲਿਆਉਂਦੇ ਆ ਜਿਹੜੀ ਗਰੂਮਿੰਗ ਗੈਂਗਸ ਬਾਰੇ, ਅਤੇ ਉਹਦੇ ਵਿੱਚ ਆ ਵਾ ਜਿੱਦਾਂ ਉਹ ਸੰਸਥਾ ਵਾ ਇੰਜੈਕਸ਼ਨ ਕਰਕੇ, ਉਹ ਪੁਰਾਣਾ ਗੈਂਗਸਟਰ ਆ, ਉਹ ਉਹਦੇ 'ਤੇ ਕੰਮ ਕਰਦਾ ਪਿਆ ਵਾ, ਸ਼ੇਰਾ ਸ਼ਾਇਦ ਉਹਦਾ ਨਾਮ, ਅਤੇ ਉਹ ਬਹੁਤ ਵਧੀਆ ਵਾ। ਪਲੱਸ ਉਹਨੂੰ ਜਾਣਕਾਰੀ ਵੀ ਆ। ਦੂਜਾ ਵਾ ਜਦੋਂ ਬੰਦਾ ਸੀਰੀਅਸ ਹੋ ਕੇ ਕਿਸੇ ਚੀਜ਼ ਬਾਰੇ ਸਟੱਡੀ ਕਰਦਾ, ਉਹ ਉਹ ਹੋਰ ਉਹਦੇ ਬਾਰੇ ਜਾਣਦਾ ਵਾ, ਹੋਰ ਮਤਲਬ ਉਹਦੇ ਕੋਲ ਕੁਛ ਦੱਸਣ ਨੂੰ ਹੁੰਦਾ ਵਾ। ਜਿੱਦਾਂ ਉਹਦੇ ਵਿੱਚ ਓਬਵੀਅਸਲੀ ਇਹਦਾ ਐਲਨ ਮਸਕ ਦਾ ਹੀ ਜਿੱਦਾਂ ਟਵੀਟਸ ਆਏ ਸੀ ਇਹਦੇ ਬਾਰੇ, ਹੈ ਨਾ, ਉਹ ਕੋਈ ਵੀ ਵੱਡਾ ਬੰਦਾ ਜਦੋਂ ਇਸ ਬਾਰੇ ਗੱਲਬਾਤ ਕਰੂਗਾ ਉਹ ਚਰਚਾ 'ਚ ਆਉਂਦੀ ਆ। ਪਲੱਸ ਇਹ ਆ ਕਿ ਇਹਦਾ ਹੱਲ ਮੇਰੇ ਹਿਸਾਬ ਨਾਲ ਇਹ ਇਹੋ ਹੀ ਆ ਅਗੇਨ ਉਹ ਇੰਜੈਕਸ਼ਨ ਦੀ ਵੀਡੀਓ ਤੋਂ ਵੀ ਮੈਂ ਇਹੋ ਇਹੋ ਹਿਸਾਬ ਲਾਇਆ ਸੀ ਕਿ ਗੱਲ ਸਹੀ ਆ। ਜਦੋਂ ਜਿਹੜੇ ਜਿਹੜੇ ਪ੍ਰੋਗਰੈਸਿਵ ਲੋਕ ਆ ਨਾ, ਉਹਨਾਂ ਨੂੰ ਇਕੱਠੇ ਹੋ ਕੇ ਸਾਹਮਣੇ ਆਉਣਾ ਪੈਣਾ ਵਾ। ਜਿਹੜੇ ਇਹ ਕੱਟੜਤਾ ਵਾਲੇ, ਇਹਨਾਂ ਨੇ ਨਹੀਂ ਆਉਣਾ, ਇਹ ਕਿਸੇ ਧਰਮ 'ਚ ਵੀ ਇਹਨਾਂ ਕਦੀ ਵੀ ਨਹੀਂ ਆਉਣਾ। ਪ੍ਰੋਗਰੈ ਪ੍ਰੋਗਰੈਸਿਵ ਲੋਕ ਆਉਣ ਆਪਣੇ, ਸਪੈਸ਼ਲੀ ਧਾਰਮਿਕ ਜਿਹੜੇ ਜਿਹੜੀਆਂ ਇਹ ਮੱਤਾਂ ਬਾਹਰ ਭੇਜਦੇ ਆ, ਇਹ ਮੱਤਾਂ ਵੇਚਦੇ ਆ, ਉਹਨਾਂ ਦਾ ਬਾਈਕਾਟ ਕਰਨ ਪ੍ਰੋਪਰ ਕਿ ਨਾ ਭਾਊ ਜੀ ਤੁਸੀਂ ਕੁਛ ਨਹੀਂ ਸਾਡੇ ਲੱਗਦੇ, ਤੁਸੀਂ ਦਫਾ ਹੋਵੋ ਬਸ। ਉਸ ਤੋਂ ਅੱਗੇ ਓਬਵੀਅਸਲੀ ਫਿਰ ਉਹ ਵੀ ਮੁੜਨਗੇ ਨਾ ਜਦੋਂ ਕਹਾਣੀ ਦੇ ਮਗਰ ਐਂਡ 'ਤੇ ਪੈਸੇ ਦੀ ਆ ਉਹਨਾਂ ਦੇ, ਮਤਲਬ ਉਹ ਕਹਿਣ ਤੋਂ ਭਾਵ ਵੀ ਲਾਗੀਆਂ ਨੂੰ ਲਾਗਣਾ ਵਾ ਉਹਨਾਂ ਉਹਨਾਂ ਨੂੰ ਇਸ ਗੱਲ ਦਾ ਮਤਲਬ ਨਹੀਂ ਹੈ ਕਿ ਤੁਸੀਂ ਦਸ ਜੇ ਕਿ ਸੌ ਜੇ, ਜੇ ਉਹਨਾਂ ਨੂੰ ਲਾਗ ਮਿਲਦਾ ਰਿਹਾ that's all, ਉਹਨਾਂ ਨੂੰ ਲਾਗਾਂ ਤੱਕ ਹੀ ਮਤਲਬ ਆ। ਇਹ ਇਹੋ ਮੇਰਾ ਤਾਂ ਵਿਚਾਰ ਇਹੋ ਹੀ ਆ ਕਿ ਜੇ ਜੇ ਪ੍ਰੋਗਰੈਸਿਵ ਲੋਕ ਇਕੱਠੇ ਹੋ ਕੇ ਆਉਣ, ਨਹੀਂ ਤਾਂ ਇਹ ਵਾ ਕਿ ਕੱਲ੍ਹ ਨੂੰ ਹੋਰ ਕਿਸੇ ਨੂੰ ਇਹ ਵਾਲੀਆਂ ਮੱਤਾਂ ਦੇਣ ਡੈ ਪੈਣਗੇ ਵੀ ਤੁਹਾਨੂੰ ਜੰਨਤ ਜਾਂ ਤਾਂ ਕਿਸੇ ਨੂੰ ਸਵਰਗ ਲੱਭਣ ਡੈ ਪਊ, ਕਿਸੇ ਨੂੰ ਹੈਵਨ ਲੱਭਣ ਡੈ ਪਊਗਾ, ਕੋਈ ਕੁਛ ਵੀ ਹੈ ਨਾ, ਆਪਣੀ ਆਪਣੀ ਭਾਸ਼ਾ ਅਤੇ ਆਪਣੀ ਰੀਜਨ ਦੇ ਮੁਤਾਬਕ ਹੋਊਗਾ, ਉਹ ਦੇਣ ਡੈ ਪਊਗਾ। ਅਤੇ ਉਹ 'ਚ ਬੱਚਿਆਂ 'ਤੇ ਇਹ ਚੀਜ਼ ਦਾ ਯਾਰ ਇਹ ਇਹ ਸਾਲਾ ਧੱਕਾ ਵਾ ਨਾ, ਕੋਈ ਕੋਈ ਵੀ ਧਰਮ ਇਹ ਇਸ ਚੀਜ਼ ਨੂੰ ਅਲਾਓ ਨਹੀਂ ਕਰ ਸਕਦਾ ਕਿ ਬੱਚਿਆਂ ਨੂੰ ਖਾਸ ਖਾਸ ਕਰਕੇ ਉਹ ਵਨਰੇਬਲ ਜਿਹੀ ਉਮਰ ਦੇ ਵਿੱਚ ਆ ਕੇ ਤੁਸੀਂ ਕੁਛ ਵੀ ਯਾਰ, ਕਈ ਵਾਰ ਆ ਕਈ ਕੇਸ ਸੁਣੀਦੇ ਆ ਵੀ ਬੱਚੇ ਨੂੰ ਚੋਕਲੇਟ ਲੋਲੀਪੋਪ ਦੇ ਕੇ ਅਤੇ ਉਹ ਬਿਠਾ ਕੇ ਲੈ ਗਏ, ਕਿਡਨੈਪਿੰਗ ਹੋ ਗਈ ਜੀ। ਉਹ ਤੋਂ ਥੋੜ੍ਹੀ ਜਿਹੀ ਅੱਗੇ ਉਮਰ ਆਉਂਦੀ ਹੈ ਜਦੋਂ ਫੋਨ ਕੋਈ ਖਾਸ ਕਰ ਮੰਨ ਲਓ ਕਿ ਘਰ 'ਚ ਮਾਹੌਲ ਨਹੀਂ ਚੰਗਾ, ਉਹਨੂੰ ਬਾਹਰ ਕੋਈ ਦੋ ਗੱਲਾਂ ਸੁਣਾ ਕੇ ਗਾਂਹ ਲੈ ਜੀ, ਇਹਦੇ ਇਹ ਤਾਂ ਫਿਰ ਧੱਕਾ ਨਾ, ਇਹ ਤੇ ਮਾੜੀ ਗੱਲ ਆ। ਐਟਲੀਸਟ ਨਹੀਂ ਆ ਉਹਦੇ ਮਾਂ ਪਿਓ ਨੂੰ, ਜੇ ਜੇ ਤੁਸੀਂ ਇੰਨੇ ਸਾਲੇ ਉਹ ਹੈਗੇ ਚੰਗੇ ਆ ਅਤੇ ਉਹਦੇ ਮਾਂ ਪਿਓ ਨੂੰ ਕਹੋ ਕਿ ਕਿ ਤੂੰ ਕੀ ਕੁੱਤ ਕਲੇਸ਼ ਪਾਇਆ ਹੈ ਨਾ ਘਰ ਦੇ ਵਿੱਚ, ਕਿੱਦਾਂ ਦਾ ਮਾਹੌਲ ਕੀਤਾ ਤੂੰ। ਅਤੇ ਪਰ ਉਹ ਉਹ ਮੋਟਿਵ ਨਹੀਂ ਨਾ, ਮੋਟਿਵ ਤਾਂ ਹੋਰ ਆ ਵਿੱਚ ਜੰਨਤ ਲੱਭਣ ਡਏ ਭੂਤਨੀ ਦੇ। ਅਤੇ ਬਾਕੀ ਚਲੋ ਮਹਾਰਾਜ ਸਾਰਿਆਂ 'ਤੇ ਸੁੱਖ ਰੱਖੇ। ਯਾਰ ਇਹ ਇਹ 'ਚ ਆ ਕਿ ਸਾਡੇ ਵੀ ਕਿੰਨੇ ਜਾ ਰਹੇ ਆ ਉੱਧਰੋਂ ਜਿਹੜੇ ਓਬਵੀਅਸਲੀ ਪ੍ਰੋਗਰੈਸਿਵ ਸੋਚ ਵਾਲੇ ਆ। ਮੈਨੂੰ ਤਾਂ ਕਦੀ ਇਹ ਇੱਦਾਂ ਦਾ ਲੱਭਿਆ ਲੱਗਿਆ ਨਹੀਂ ਆ, ਅਤੇ ਬਾਕੀ ਕਿਸੇ ਦੇ ਢਿੱਡ 'ਚ ਵੜ ਕੇ ਕਦੀ ਕਿਸੇ ਦਾ ਵੇਖਿਆ ਨਹੀਂ ਹੁੰਦਾ ਪ੍ਰੋਗਰਾਮ ਵੀ ਕੀ ਹੁੰਦਾ ਵਾ, ਪਰ ਅਦਰਵਾਈਜ਼ ਤਾਂ ਯਾਰ ਉਹ ਉਹ ਤਾਂ ਹਮੇਸ਼ਾ ਰਿਸਪੈਕਟ ਕਰਦੇ ਆ ਅਤੇ ਇਸ ਚੀਜ਼ ਦੀ ਹਮੇਸ਼ਾ ਆਦਰ ਮਾਣ ਹੀ ਕਰਦੇ ਕਿ ਜੋ ਹੈ ਜੇ ਜਿਹੜੇ ਸਿਆਣੇ ਆ, ਜਿੱਦਾਂ ਕਮੇਡੀਅਨ ਮਸ਼ਹੂਰ ਸਜਾਦ ਜਾਨੀ, ਵਧੀਆ ਦੋਸਤੀ ਆ, ਅਤੇ ਉਹ ਹਮੇਸ਼ਾ ਹੀ ਇਸ ਚੀਜ਼ ਨਾਲ ਇੱਕ ਵੱਖਰੇਪਨ ਨੂੰ ਐਕਸੈਪਟ ਕਰਦਾ ਵਾ ਵੀ ਵਧੀਆ ਰਿਸਪੈਕਟ ਕਰਦੇ ਇਸ ਗੱਲ ਦੀ। ਇਹ ਨਹੀਂ ਕਿ ਕਦੀ ਕਿ ਤੇਰ ਮੇਰ ਜਾਂ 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 ਵੀ ਅਸੀਂ ਚੰਗਾ ਤੂੰ ਚੰਗਾ, ਤੇਰੇ 'ਚ ਆਹ ਮਾੜੀ ਆਹ ਕਹਾਣੀ ਆ, ਵੀ ਇੱਕ ਦੂਜੇ ਨੂੰ ਜਾਣਨ ਦੀ ਹੋ ਸਕਦਾ ਵੀ ਕਈ ਕੋਈ ਕਦੀ ਪ੍ਰਸ਼ਨ ਹੋਇਆ ਹੋਵੇ, ਨਹੀਂ ਤਾਂ ਇੱਧਰ ਬਾਰੇ ਤਾਂ ਇਹ ਇਸ ਗੱਲ ਬਾਰੇ ਤਾਂ ਕਦੀ ਕਦੀ ਕੋਈ ਪ੍ਰਸ਼ਨ ਉੱਠਿਆ ਹੀ ਨਹੀਂ, ਕਦੀ ਉਹ ਕੁਐਸਚਨ ਆਇਆ ਹੀ ਨਹੀਂ ਇਸ ਗੱਲ ਦਾ ਦਿਮਾਗ 'ਚ ਵੀ ਆਹ ਇੱਦਾਂ ਹੋਊਗਾ, ਵੀ ਜਿੱਦਾਂ ਉਹ ਹੋਊਗਾ, ਵੀ ਇੱਦਾਂ ਆਹ ਆਹ ਜਿਹੜਾ ਕਰਦੇ ਤੁਹਾਡੇ ਵੀ ਕਰਦੇ ਆ, ਅਸੀਂ ਫਿਲਮ 'ਚ ਵੇਖਿਆ ਤੁਹਾਡੇ ਵੀ ਕਰਦੇ ਆ, ਅਤੇ ਇਹ ਅੱਛਾ ਇਹ ਕੌਣ ਕਰਦੇ ਆ, ਇਹ ਹਿੰਦੂ ਹੁੰਦੇ ਆ, ਸਿੱਖ ਹੁੰਦੇ ਆ, ਆਹ ਇੱਦਾਂ ਇੱਦਾਂ ਇੱਦਾਂ। ਅਤੇ ਜਿੱਦਾਂ ਜਦੋਂ ਕਿਉਂਕਿ ਜ ਜਿਹੜਾ ਬੰਦਾ ਦੋਸਤੀ ਮਿੱਤਰਤਾ ਦੀ ਗੱਲ ਕਰਨ ਵਾਲਾ ਨਾ, ਉਹ ਫਸ ਜਾਂਦਾ ਇਹੋ ਜਿਹੇ ਕੇਸਾਂ 'ਤੇ। ਉਹਦਾ ਜਿੱਦਾਂ ਕਾਰਨ ਇਹ ਆ ਕਿ ਉਹਨਾਂ ਕੋਲ ਨੰਬਰ ਹੋਣਗੇ ਕਿ ਤੁਸੀਂ ਸਾਲੇ ਬਣਦੇ ਜੇ ਇਹਨਾਂ ਦੇ, ਅਤੇ ਇਹ ਵੇਖੋ ਹਾਂ ਵੀ ਇੱਥੇ ਕੀ ਕੁਛ ਹੁੰਦਾ ਪਿਆ ਵਾ, ਇਹਨਾਂ ਦੇ ਮੁਲਕ 'ਚ ਵੀ ਹੁੰਦਾ, ਓਬਵੀਅਸਲੀ ਹੁੰਦਾ ਵਾ। ਜਦੋਂ ਮੈਜੋਰਟੀ ਮਿਨੋਰਟੀ ਹੋਵੇ ਉਦੋਂ ਹੋਣਾ ਹੀ ਆ। ਆਪਣੇ ਵੀ ਹੋਇਆ ਕਿੰਨੀ ਵਾਰ ਆ ਟਾਇਰ ਪੈ ਗਏ ਗਲਾਂ 'ਚ ਕਈ ਵਾਰ, ਹੈ ਨਾ, ਕਿਸੇ ਦੀ ਮਸਜਿਦ ਢਹਿ ਗਈ, ਕਈ ਕੁਛ ਹੋਣਾ ਵਾ, ਇਹ ਤਾਂ ਹੋਣਾ ਹੀ ਆ। ਅਨਪੜ੍ਹਤਾ ਜਦੋਂ ਟਾਰਗੇਟ ਹੁੰਦੀ ਰਹੂਗੀ ਉਹਨਾਂ ਤੱਕ ਇਹ ਚੱਲੀ ਜਾਣਾ ਵਾ। ਦੂਜਾ ਵਾ ਨੰਬਰ ਦੀ ਗੇਮ ਆ, ਤੁਹਾਡੇ ਇੰਨੀਆਂ ਕੁੜੀਆਂ ਲੈ ਕੇ ਕਨਵਰਟ ਕਰਦੇ, ਕਿੱਦਾਂ ਦੇ ਤੁਸੀਂ ਨਿਆਣਿਆਂ ਵਾਲੀਆਂ ਗੱਲਾਂ ਕਰਦੇ ਵੀ ਉੱਥੇ ਬੇਵਕੂਫ ਥੋੜ੍ਹੇ ਬੈਠੇ ਆ ਮਾਂ ਪਿਓ ਵੀ ਆਪਣੀਆਂ ਕੁੜੀਆਂ ਇੱਦਾਂ ਹੀ ਚੁਕਾ ਦੇਣਗੇ। ਉਹ ਵੀ ਉਸੇ ਗੁਰੂ ਦੇ ਸਿੱਖ ਨੇ, ਵੀ ਕਿਸੇ ਨੇ ਮਾਵੇ ਵਾਲੀਆਂ ਪੱਗਾਂ ਬੱਧੀਆਂ, ਕਿਸੇ ਨੇ ਤਰਲੇ ਵਾਲੀਆਂ, ਕਿਸੇ ਨੇ ਕਿਸੇ ਤਰ੍ਹਾਂ ਦੀਆਂ, ਪਰ ਇੱਦਾਂ ਆਪਣਿਆਂ ਨੂੰ ਹੀ ਡੀਗਰੇਡ ਕਰਨ ਦਾ ਤਾਂ ਕੀ ਫਾਇਦਾ ਹੋਣਾ। ਉਹ 'ਚ ਮੇਨ ਆ ਕਿ ਇੱਕ ਇੱਕ ਆਪ ਇਹ ਚੀਜ਼ ਸੋਚਣ ਵਾਲੀ ਆ ਕਿ ਜੇ ਅਸੀਂ ਉਹਨਾਂ ਦੇ ਨੰਬਰ ਘਟਾਵਾਂਗੇ ਤਾਂ ਉਹ ਅਸੀਂ ਵੀ ਉਹਨਾਂ ਵਰਗੇ ਹੀ ਆ, ਕੋਈ ਕੋਈ ਬਹੁਤਾ ਤਾਂ ਫਰਕ ਹੈ ਨਹੀਂ ਕਿ ਨਹੀਂ ਤੁਸੀਂ ਜਿਹੜੇ ਮਤਲਬ ਗਾਲਾਂ ਕੱਢਣ ਡੈ ਪੈਂਦੇ ਇਹ ਸਿਆਣੇ ਆ, ਦੂਜੇ ਬੇਵਕੂਫ ਨੇ। ਅੱਗੇ ਵੀ ਸਾਂਝੀ ਵਾਰਤਾ ਜੀ ਦੀ ਗੱਲ ਕਰਨਾ ਬੇਵਕੂਫੀ ਆ ਤਾਂ ਫਿਰ ਫਿਰ ਠੀਕ ਹੈ, ਫਿਰ ਤਾਂ ਬੇਵਕੂਫ ਵੀ ਹੋਣਾ ਮਾੜੀ ਗੱਲ ਨਹੀਂ, ਮੇਰੇ ਹਿਸਾਬ ਨਾਲ ਚੰਗਾ ਹੀ ਆ ਉਹ ਤਾਂ। ਫਿਰ ਉਹ ਆ ਵੀ ਕੱਟੜਤਾ ਦਾ ਜਵਾਬ ਕੱਟੜਤਾ ਨਾਲ ਅੱਗੋਂ ਦੇਈ ਜਾਣਾ, ਉਹ ਉਹ ਕੀ ਸੈਂਸ ਬਣਦੀ ਹੈ ਨਾ। ਚਲੋ ਕਿਸੇ ਦੇ ਦਿਲ 'ਚ ਅਗੇਨ ਕੀ ਆ, ਮੇਰੇ ਦਿਲ 'ਚ ਕੀ ਆ, ਕਿਸੇ ਨੂੰ ਨਹੀਂ ਪਤਾ, ਪਰ ਇਹ ਹੈ ਕਿ ਜੋ ਫਸਟ ਹੈਂਡ ਆ ਆਪੋ ਆਪਣਾ ਤਾਂ ਬੰਦਾ ਕਰ ਹੀ ਸਕਦਾ ਨਾ ਕਿ ਮੈਂ ਮੈਂ ਨਹੀਂ ਯਾਰ ਇੱਦਾਂ ਦਾ ਹੈਗਾ। ਹਰਾਮ ਦੇ ਤੇ ਲੋਕਾਂ ਦੇ ਹੁਣ ਮੈਂ ਮੰਨ ਲਓ ਆ ਪੀਡੋਫਾਈਲ ਹੋ ਗਏ, ਦੂਜੇ ਤੀਜੇ ਜਿੰਨੇ ਕੇਸ ਤੁਸੀਂ ਲੱਭ ਲਓ ਇਹਨਾਂ 'ਚ ਮੈਜੋਰਟੀ ਆਪਣੇ ਘਰ 'ਚੋਂ ਹੁੰਦਾ ਜੀ, ਫਸਟ ਹੈਂਡ ਰਿਸ਼ਤੇਦਾਰੀ ਹੁੰਦੀ ਆ। ਜੇ ਜੇ ਇਹਦਾ ਡਾਟਾ ਵੇਖ ਲਓ ਤਾਂ ਮੈਜੋਰਟੀ ਕੇਸਾਂ 'ਚ ਕੁੜੀਆਂ ਨਾਲ ਹੋਇਆ ਬਚਪਨ 'ਚ ਜਿਨ੍ਹਾਂ ਨਾਲ, ਅਗੇਨ ਚਾਚੇ ਮਾਮੇ ਮਾਸੜ ਫੁੱਫੜ, ਇਹਨਾਂ ਤੋਂ ਅੱਗੇ ਕਦੀ ਨਹੀਂ ਗੱਲ ਵੱਧਦੀ। ਦੂਜਾ ਕਿ ਹਰਾਮਦਿਆਂ ਦਾ ਕੋਈ ਡਿਜ਼ਾਇਨ ਨਹੀਂ ਹੁੰਦਾ, ਉਹ ਉਹ ਹਰ ਜਗ੍ਹਾ ਹੁੰਦੇ, ਹਰ ਡਿਜ਼ਾਇਨ ਦੇ ਹੁੰਦੇ ਆ, ਨੇੜੇ ਵੀ ਹੋ ਸਕਦੇ, ਦੂਰ ਵੀ ਹੋ ਸਕਦੇ ਆ। ਮੈਂ ਜਿੱਦਾਂ ਆਪਣੇ ਬਹੁਤ ਨੇੜੇ ਵਾਲਿਆਂ ਨੂੰ ਦੱਸ ਦੱਸੀਦਾ ਵਾ ਵੀ ਮੈਂ ਨਿਆਣਾ ਹਾਂ ਜਦੋਂ ਮੈਂ ਇੱਕ ਪੀਡੋਫਾਈਲ ਆਪਣੀ ਅੱਖੀਂ ਵੇਖਿਆ ਕਿਸੇ ਨਾਲ, ਮਤਲਬ ਜਦੋਂ ਮੈਨੂੰ ਸਮਝ ਨਹੀਂ ਸੀ ਵੀ ਇਹ ਸਾਲੇ ਕਰਦੇ ਕੀ ਪਏ ਆ, ਵੀ ਇੱਕ ਬੱਚਾ ਹੀ ਇੱਕ ਇੱਕ ਆਲਮੋਸਟ ਅਡਲਟ ਹੀ, ਅਬਵ ਟੀਨ, ਕਿਸੇ ਯੰਗ ਕੁੜੀ ਨਾਲ ਹੁਣ ਉਹ ਵੀ ਉਹ ਵੀ ਅੱਗੋਂ ਚੰਗੇ ਭਲੇ ਵੱਡੇ ਨਿਆਣਿਆਂ ਦੀ ਮਾਂ ਹੋਏਗੀ। ਪਰ ਇੱਕ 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 ਟਾਈਮ ਹੁੰਦਾ ਕਿ ਜਦੋਂ ਬੰਦਾ ਇਹ ਸੋਚਦਾ ਕਿ ਇਹ ਕੀ ਹੁੰਦਾ ਪਿਆ ਵਾ, ਅਤੇ ਬਾਅਦ 'ਚ ਜਦੋਂ ਉਮਰ ਆਉਂਦੀ ਹੈ ਵੀ ਅੱਛਾ ਇਹ ਇਹ ਹੁੰਦਾ ਪਿਆ। ਦੂਜਾ ਇਹ ਕਿ ਦੂਜੇ ਨੂੰ ਕਹੀ ਜਾਣ, ਕਹਿ ਦੇਣਾ ਜੇ ਕਿ ਮੰਨ ਲਓ ਕਿ ਜੇ ਤੁਸੀਂ ਫਰੈਂਡਲੀ ਗੱਲ ਕਰਦੇ ਜੋ, ਸਾਂਝੀ ਗੱਲ ਕਰਦੇ ਜੋ, ਇਹ ਨਹੀਂ, ਇਹ ਇੱਦਾਂ ਨਹੀਂ, ਉੱਦਾਂ ਵਾ, ਫਿਰ ਇਹਦਾ ਮਤਲਬ ਇੱਕ ਤਾਂ ਸਿੱਧੀ ਸਿੱਧੀ ਗੱਲ ਹੋ ਗਈ ਵੀ ਕਿਸੇ ਨਾਲ ਵੀ ਆਪਾਂ ਮਿੱਤਰ ਨਹੀਂ ਹੋ ਸਕਦੇ ਦੂਜੇ ਕਿਸੇ ਨਾਲ ਵੀ। ਅਤੇ ਫਿਰ ਇਹ ਹੈ ਕਿ ਇਹੋ ਸੌਦਾ ਤਾਂ ਉਹਨਾਂ ਨੂੰ ਵੇਚਿਆ ਜਾ ਰਿਹਾ। ਫਿਰ ਮਤਲਬ ਜੇ ਜਿਹੜਾ ਜਿਹੜਾ ਤੁਸੀਂ ਵੇਚਣ ਦੀ ਕੋਸ਼ਿਸ਼ ਕਰਦੇ ਪਏ ਆ, ਇਹਦੇ 'ਚ ਇੱਕ ਇੱਕ ਵਧੀਆ ਵਧੀਆ ਜਿਹੜਾ ਇੱਕ ਇਹਦੇ ਵਿੱਚ ਸਿਸਟਮ ਲੱਭ ਜਾਂਦਾ ਵਾ, ਵਧੀਆ ਜਿਹੜਾ ਇੱਕ ਸਿਸਟਮ ਇਹਦੇ ਵਿੱਚ ਲੱਭ ਜਾਂਦਾ ਕਿ ਸੰਤਾਲੀ ਵੇਲੇ ਵੇਖੋ ਉੱਥੇ ਪਾਪੂਲੇਸ਼ਨ ਇੰਨੀ ਹੀ, ਜਿੱਦਾਂ ਮੰਨ ਲਓ ਪਾਕਿਸਤਾਨ ਦੀ ਕਹਿ ਲਓ, ਅਫਗਾਨਿਸਤਾਨ ਵਗੈਰਾ ਆਉਂਦਾ ਅਤੇ ਬਾਰਡਰ ਅੱਗੇ ਪਿੱਛੇ ਹੋਇਆ ਹੀ ਆ ਪਹਿਲਾਂ ਵੀ। ਵੀ ਮੰਨ ਲਓ ਪਾਕਿਸਤਾਨ ਦੀ ਪਾਪੂਲੇਸ਼ਨ ਉਦੋਂ ਸਿੱਖਾਂ ਦੀ ਇੰਨੀ ਹੀ, ਹਿੰਦੂਆਂ ਦੀ ਇੰਨੀ ਹੀ, ਬਾਅਦ 'ਚ ਘੱਟ ਗਈ ਆ। ਹੁਣ ਬੰਦਾ ਉਹ ਉਹ 'ਚ ਤਾਂ ਇੱਕ ਬੇਸਿਕ ਹਿਸਾਬ ਇਹੋ ਇਹ ਮਤਲਬ ਬਿਲਕੁਲ ਕਾਮਨ ਸੈਂਸ 'ਤੇ ਇਹ ਹੈ ਨਾ ਕਿ ਜਦੋਂ ਜਿਨ੍ਹਾਂ ਦੀ ਆਬਾਦੀ ਉਦੋਂ ਮੰਨ ਲਓ ਅੱਠ ਨੌ ਕਰੋੜ ਹੀ, ਦੂਜੇ ਪਾਸੇ ਕੁਛ ਹਜ਼ਾਰ ਹੀ, ਉਹ ਹਜ਼ਾਰਾਂ ਦੇ ਵਿੱਚੋਂ ਹਜ਼ਾਰ ਹੀ ਜੰਮਣੇ ਸੀ ਨਵੇਂ, ਅਤੇ ਕਰੋੜਾਂ 'ਚੋਂ ਕਰੋੜ ਜੰਮ ਕੇ ਉਹ ਪੱਚੀ ਕਰੋੜ ਆਬਾਦੀ ਹੋ ਗਈ, ਜਿਹੜੀ ਮਤਲਬ ਛੇ ਪਰਸੈਂਟ ਪਾਪੂਲੇਸ਼ਨ ਹੀ ਉਹ ਆਪਣੇ ਆਪ ਘਟਣੀ ਸੀ। Plus obviously over the time migration ਹੁੰਦੀ ਰਹੀ ਆ, ਬਾਹਰ ਨੂੰ ਬੰਦੇ ਜਾਂਦੇ ਰਹੇ ਆ ਜਾਂ ਇੱਧਰ ਨੂੰ ਆ ਜਾਂਦੇ ਰਹੇ ਇੰਡੀਆ ਵੱਲ ਨੂੰ, ਉਹ ਹੋਣਾ ਹੋਣਾ ਵਾ। ਦੂਜਾ ਵਾ ਇਕਹੱਤਰ ਦੇ ਵਿੱਚ ਉਹਦੇ ਵਿੱਚੋਂ ਦੇਸ਼ ਦੇ ਵਿੱਚੋਂ ਦੇਸ਼ ਨਿਕਲ ਗਿਆ, ਉਦੋਂ ਹਿੰਦੂ ਕਿੰਨੇ ਉੱਧਰ ਰਹਿ ਗਏ ਬੰਗਲਾਦੇਸ਼ 'ਚ, ਉਹ 'ਚ ਜਿਹੜੇ ਹੁਣ ਸਾੜੇ ਜਾ ਰਹੇ ਆ। ਮਤਲਬ ਇਹ ਆ ਕੁੱਲ ਮਿਲਾ ਕੇ ਵੀ ਉਹਦੇ ਸੌ ਰੀਜ਼ਨ ਹੋ ਸਕਦੇ ਆ ਪੋਜ਼ੀਟਿਵਲੀ ਵੀ, ਜੇ ਪੋਜ਼ੀਟਿਵਲੀ ਸੋਚਣਾ ਹੋਵੇ ਤਾਂ। ਉਹ ਨਹੀਂ ਸੋਚਦੇ, ਉਹ ਉਹ ਨਹੀਂ ਸੋਚਣ ਦੇ ਜਿਹੜੇ ਆਹ ਚਵਲ ਆ। ਮੈਨੂੰ ਨਹੀਂ ਲੱਗਦਾ ਕੋਈ ਪ੍ਰੋਗਰੈਸਿਵ ਬੰਦਾ, ਜਿਹੜਾ ਸਮਝਦਾਰ ਐਜੂਕੇਟਿਡ ਬੰਦਾ, ਉਹ ਤਾਂ ਕਦੀ ਇਸ ਗੰਦ ਦੀ ਲੜਾਈ 'ਚ ਨਹੀਂ ਪੈਂਦਾ। ਇਹ 'ਚ ਛਿੱਟੇ ਪੈਣੇ ਆ, ਪੂਰੇ ਧਰਮ 'ਤੇ ਪੈਂਦੇ ਪਿੱਛੋਂ, ਹੁਣ ਇਹਨਾਂ ਦੇ ਵੀ ਪੈਣ ਡਏ ਆ। ਬਾਕੀ ਸਾਡੀ ਤਾਂ ਇੰਨੀ ਕੁ ਪੜ੍ਹਾਈ ਕਹਿੰਦੀ ਆ ਵੀ ਕੋਈ ਧਰਮ, ਕੋਈ ਰੱਬ, ਕੋਈ ਅੱਲਾ, ਕੋਈ ਵਾਹਿਗੁਰੂ, ਕੋਈ ਈਸ਼ਵਰ ਕਿਸੇ ਨੂੰ ਕਦੀ ਕਿਸੇ ਦੇ ਬੱਚੇ ਨੂੰ ਐਕਸਪਲੋਇਟ ਕਰਨਾ ਨਹੀਂ ਸਿਖਾ ਸਕਦਾ। ਜਿਹੜਾ ਸਿਖਾਉਂਦਾ ਵਾ ਉਹ ਉਹਨੂੰ ਉਹਦਾ ਉਹ ਮੁਬਾਰਕ, ਅਤੇ ਉਹ ਮੇਰੇ ਹਿਸਾਬ ਨਾਲ ਉਹ ਤੋਂ ਗੰਦਾ ਰੱਬ ਅਤੇ ਉਹ ਤੋਂ ਗੰਦੇ ਰੱਬ ਦਾ ਰੂਪ ਹੋ ਨਹੀਂ ਸਕਦਾ। ਕਿਹਾ ਸੁਣਿਆ ਮਾਫ। ਸਤਿ ਸ੍ਰੀ ਅਕਾਲ।